ਹਾਂਜੀ ਸਰ, ਕੀ ਮਾਮਲਾ ਪੂਰਾ ਔਰ ਕਿਉਂ ਮਾਰਿਆ ਗਿਆ ਉਸ ਲੜਕੇ ਨੂੰ?
ਦੇਖੋ ਜੀ, ਉਹ ਲੜਕਾ ਬੰਡਾਲੇ ਪਿੰਡ ਦਾ ਰਹਿਣ ਵਾਲਾ ਸੀਗਾ ਤੇ ਰਿਸ਼ਤੇਦਾਰੀ ਜੀ ਮੇਰਾ ਭਰਾ ਲੱਗਦਾ ਸੀਗਾ, ਤੇ ਉਹ ਨਾ ਪਿਛਲੇ 10 ਸਾਲ ਤੋਂ ਮੰਦਬੁੱਧੀ ਸੀਗਾ। ਪਹਿਲਾਂ ਐਦਾਂ ਨਹੀਂ ਸੀਗਾ, ਅਚਾਨਕ ਉਹਦੇ ਦਿਮਾਗ ਵੀ ਫਰਕ ਪੈ ਗਿਆ ਤੇ ਹੋ ਗਿਆ। ਤੇ ਸਾਰੇ ਆਸ-ਪਾਸ ਦੇ 3-4 ਪਿੰਡਾਂ ਨੂੰ ਪਤਾ ਸੀਗਾ ਕਿ ਉਹ ਮੰਦਬੁੱਧੀ ਆ, ਤੇ ਜਿਨ੍ਹਾਂ ਨੇ ਮਾਰਿਆ ਵਾ ਉਹਨਾਂ ਨੂੰ ਵੀ ਪਤਾ ਸੀਗਾ ਕਿ ਇਹਦੇ ਦਿਮਾਗ ਤੋਂ ਇਹ ਨਹੀਂ ਕੰਮ ਕਰਦਾ ਇਹ। ਹੁਣ ਸਾਨੂੰ ਇੰਨਾ ਜਿਹੜੀ ਗੱਲ ਸਾਡੇ ਸਮਝ ਆ ਰਹੀ ਆ ਤੇ ਸੁਣਨ ਚ ਆ ਰਹੀ ਆ, ਉਹ ਇਹ ਗੱਲ ਆ ਰਹੀ ਕਿ ਇਹ ਗੁਰਦੁਆਰਾ ਸਾਹਿਬ ਗਿਆ ਵਾ ਤੇ ਇਹਨੇ ਗ੍ਰੰਥ ਸਾਹਿਬ ਪਾੜ ਕੇ ਤੇ ਨੱਚਿਆ ਵਾ। ਤੇ ਪਹਿਲੀ ਗੱਲ ਤਾਂ ਉਹ ਇੰਨੀ ਹਿੰਮਤ ਕਰ ਹੀ ਨਹੀਂ ਸਕਦਾ, ਠੀਕ ਹੈ ਜੀ। ਜੇ ਉਹ ਮੰਦਬੁੱਧੀ ਸੀ ਨਾ, ਤੇ ਉਹ ਜਿੰਨਾ ਹੋ ਸਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਦਾ ਸੀਗਾ ਤੇ ਗੁਰਦੁਆਰਾ ਸਾਹਿਬ ਜ਼ਰੂਰ ਜਾਂਦਾ ਸੀਗਾ, ਠੀਕ ਹੈ ਜੀ, ਜਿੰਨਾ ਉਹਦੇ ਦਿਮਾਗ ਨਾਲ ਕੰਮ ਕਰਦਾ ਸੀ, ਪਰ ਉਹ ਇੰਨੀ ਵੱਡੀ ਹਰਕਤ ਨਹੀਂ ਕਰ ਸਕਦਾ। ਸਾਡੇ ਵਿੱਚ ਜੇ ਤੁਸੀਂ ਇਸ ਗੱਲ ਦਾ ਸੱਚ ਸੁਣਨਾ ਚਾਹੁੰਦੇ ਜੇ ਤੇ ਗੁਰਦੁਆਰਾ ਸਾਹਿਬ ਨੂੰ ਸੀਲ ਕੀਤਾ ਜਾਵੇ, ਉਹਨਾਂ ਦੇ ਕੈਮਰੇ, ਕਿਉਂਕਿ ਕਮੇਟੀ ਨੇ ਜਦੋਂ ਦਾ ਬਰਗਾੜੀ ਕਾਂਡ ਹੋਇਆ ਵਾ ਤੇ ਹਰ ਗ੍ਰੰਥ ਸਾਹਿਬ ਅੱਗੇ ਕੈਮਰੇ ਲੱਗੇ ਹੋਏ ਨੇ ਕਿ ਇੱਥੇ ਕੋਈ ਬੇਅਦਬੀ ਕਰਨ ਆਏ ਤੇ ਫੜਿਆ ਜਾਵੇ। ਤੇ ਜੇ ਤੇ ਉਹ ਸੀਲ ਕਰ ਦਿੱਤਾ ਗਿਆ ਗੁਰਦੁਆਰਾ ਸਾਹਿਬ, ਤੇ ਟਾਈਮ ਰਹਿੰਦੇ ਪਤਾ ਲੱਗ ਜਾਊਗਾ ਕਿ ਇਹਨੇ ਕੀ ਹਰਕਤ ਕੀਤੀ ਆ, ਠੀਕ ਹੈ, ਸੱਚ ਸਾਹਮਣੇ ਆ ਜਾਏਗਾ। ਪਰ ਸਾਨੂੰ ਐਂ ਲੱਗਦਾ ਹੈ ਕਿ ਇਹ ਰੰਜਿਸ਼ ਦਾ ਮਾਮਲਾ ਹੈ, ਠੀਕ ਹੈ, ਜਿਹੜੀ ਇਹਨਾਂ ਨਾਲ ਬਦਲਾ ਲਿਆ ਗਿਆ ਵਾ, ਠੀਕ ਹੈ ਜੀ। ਉਹ ਵਿਚਾਰਾ ਮੰਦਬੁੱਧੀ, ਜੇ ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਤੇ ਪਿੰਡ ਦੇ ਬੰਦਿਆਂ ਨੂੰ ਪਤਾ ਸੀ ਮੰਦਬੁੱਧੀ, ਤੇ ਪਿੰਡ ਦੇ ਹੀ ਬੰਦਿਆਂ ਨੇ ਮਾਰਿਆ ਵਾ। ਅਸੀਂ ਕਹਿੰਦੇ ਉਹਨਾਂ ਨੂੰ ਫੜਿਆ ਜਾਵੇ, ਸਜ਼ਾ ਦਿੱਤੀ ਜਾਵੇ, ਨਹੀਂ ਤੇ ਅਸੀਂ ਸਾਡੇ ਕੋਲ ਜੋ ਹੋ ਸਕਿਆ ਅਸੀਂ ਕਰਾਂਗੇ।
ਕੀ ਲੜਕੇ ਦਾ ਕੀ ਨਾਂ ਕੀ ਸੀ?
ਗੁੱਲੂ।
ਪੂਰਾ ਨਾਂ ਕੀ ਸੀ?
ਬਖਸ਼ੀ। ਤੇ ਅਸੀਂ ਬਸ ਇੰਨਾ ਚਾਹੁੰਦੇ ਆ, ਜਿਨ੍ਹਾਂ ਨੇ ਇੱਕ ਮਾਮਲਾ ਕੀਤਾ ਹੈ, ਉਹ ਸਿਰਫ ਚੁਣਵੇਂ ਚੁਣਵੇਂ ਲੋਕ ਸੀਗੇ, 3 ਜਾਂ 4, ਜਿਨ੍ਹਾਂ ਨੇ ਇੱਕ ਮਾਮਲਾ ਕੀਤਾ ਵਾ, ਉਹਨਾਂ ਨੂੰ ਫੜਿਆ ਜਾਵੇ ਤੇ ਜਿੰਨੀ ਹੋ ਸਕੇ ਸਜ਼ਾ ਦਿੱਤੀ ਜਾਵੇ। ਇੱਕ ਮੰਦਬੁੱਧੀ ਨੂੰ ਮਾਰਨਾ ਸਾਡੇ ਧਰਮ ਦੇ ਵਿੱਚ ਕਿ ਹਰੇਕ ਧਰਮ ਦੇ ਵਿੱਚ ਪਾਪ ਹੈ, ਹਰੇਕ ਧਰਮ 'ਚ ਪਾਪ ਹੈ। ਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਭੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਦੁਸ਼ਟ ਨੇ ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ, ਜੋ ਕਿ ਥਾਣੇ ਹਰਪੁਰ ਦੇ ਵਿੱਚ ਪੈਂਦਾ ਹੈ, ਜੋ ਕਿ ਉੱਥੇ ਗੁਰੂ ਘਰ ਬਣਿਆ ਹੋਇਆ ਹੈ, ਜੋ ਕਿ ਅੱਜ ਤਕਰੀਬਨ 2 ਵਜੇ ਦੇ ਕਰੀਬ ਇੱਕ ਲਾਗੇ ਪਿੰਡ ਦਾ ਹੀ ਆਦਮੀ ਗੁਰੂ ਘਰ ਵਿੱਚ ਵੜਦਾ ਹੈ, ਆਣ ਕੇ ਉੱਥੋਂ ਮਹਾਰਾਜ ਦੇ ਅੰਗ ਪਾੜਦਾ ਹੈ ਤੇ ਬਾਹਰ ਲੈ ਕੇ ਆ ਜਾਂਦਾ ਹੈ। ਬਾਹਰ ਲੈ ਕੇ ਆਉਣ ਤੋਂ ਬਾਵਜੂਦ ਉਹ ਅੱਗੋਂ ਸਿੱਖ ਸੰਗਤਾਂ ਰੋਕਦੀਆਂ ਨੇ ਤੇ ਉੱਥੇ ਸਿੱਖ ਸੰਗਤਾਂ ਨੇ ਉਹਨੂੰ ਫੜ ਕੇ ਉਹਨੂੰ ਕਾਬੂ ਕੀਤਾ ਤੇ ਕਿਹੜੇ ਮਹਾਰਾਜ ਦੇ ਅੰਗ ਸੀ ਉਹਦੇ ਤੋਂ ਲੈ ਕੇ ਤੇ ਗੁਰੂ ਘਰ ਦੇ ਵਿੱਚ ਸ਼ੋਭਿਤ ਕੀਤੇ। ਤੇ ਉਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਨੂੰ ਕਾਲ ਕੀਤੀ, ਪ੍ਰਸ਼ਾਸਨ ਪਹੁੰਚਿਆ ਤੇ ਬਾਅਦ ਵਿੱਚ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕੀਤਾ ਹੈ ਤੇ ਪਰਚਾ ਦਰਜ ਉਹਨਾਂ ਦੋਸ਼ੀਆਂ ਖਿਲਾਫ ਕੀਤਾ ਵੀ ਕਿਹੜਿਆਂ ਨੇ ਕਾਰਵਾਈ ਕਰਾਈ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿੰਨਾ ਬੰਦਿਆਂ ਨੇ ਕਰਾਉਣ, ਕਿੰਨਾ ਦੇ ਕਹਿਣ ਤੇ ਹੋਈ ਆ ਤੇ ਕਿਹੜੇ ਬੰਦਿਆਂ ਨੇ ਉਹਨੂੰ ਭੇਜਿਆ ਹੈ। ਹੁਣ ਐਸਪੀਡੀ ਸਾਹਿਬ ਮੌਕੇ ਤੇ ਗਏ ਸੀ, ਅੰਤੀਰ ਕੁਮਾਰ ਡੀਐਸਪੀ ਸਾਹਿਬ, ਹੋਰ ਪ੍ਰਸ਼ਾਸਨ ਦੇ ਮੁੱਖ ਅਧਿਕਾਰੀ ਗਏ ਸੀ। ਉਹਨਾਂ ਨੇ ਸਾਨੂੰ ਸਿੱਖ ਜਥੇਬੰਦੀਆਂ ਨੂੰ ਇਹ ਵਿਸ਼ਵਾਸ ਦਵਾਇਆ ਹੈ ਵੀ ਅਸੀਂ ਇੱਕ ਸੈੱਟ ਬਣਾਤੀ ਆ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਾਰਵਾਈ ਕਰਕੇ ਦੋਸ਼ੀ ਦੇ ਸਾਹਮਣੇ ਲਿਆਵਾਂਗੇ ਕਿਹਨਾਂ ਨੇ ਕਰਾਈ ਆ।
ਸੋ ਜਾਣਕਾਰੀ ਇਹ ਵੀ ਆ ਰਹੀ ਸੀ ਕਿ ਦੋਸ਼ੀ ਜਿਹੜੇ ਮਤਲਬ ਉੱਥੇ ਮਰ ਗਿਆ ਕਿ ਜਿੰਦਾ ਜੀ?
ਸਾਡੇ ਕੋਲ ਤਾਂ ਸਹੀ ਸਲਾਮਤ ਲਗਾਇਆ, ਪ੍ਰਸ਼ਾਸਨ ਨੂੰ ਦੇਤਾ ਸੀ ਤੇ ਉਹ ਹਾਲੇ ਗੱਡੀ ਲੈ ਗਏ ਸੀ, ਉਹਨੂੰ ਇਲਾਜ ਵਾਸਤੇ ਲੈ ਗਏ ਸੀ, ਪਰ ਨੌਜਵਾਨਾਂ ਦੇ ਮਨ 'ਚ ਗੁੱਸਾ ਸੀ। ਅਸੀਂ ਵੀ ਉੱਥੇ ਵਿੱਚ ਸੀਗੇ ਵੀ ਸਾਡੇ ਗੁਰੂ ਦੀ ਇਸ਼ਟ ਦੀ ਕਿੰਨੇ ਬੇਅਦਬੀ ਕੀਤੀ ਆ, ਤੇ ਨੌਜਵਾਨਾਂ ਨੂੰ ਲੱਤਾਂ ਲੁੱਤਾਂ ਜ਼ਰੂਰ ਮਾਰੀਆਂ ਨੇ, ਪਰ ਮਾਰਿਆ ਨਹੀਂ ਕਿਸੇ ਨੇ, ਜਾਨੋਂ ਮਾਰਿਆ ਨਹੀਂਗਾ। ਪਰ ਉਹ ਪ੍ਰਸ਼ਾਸਨ ਲੈ ਗਿਆ ਸੀ, ਆਪਦੇ ਕਬਜ਼ੇ ਲੈ ਕੇ ਉਹਨੂੰ ਦਾਖਲ ਕਰਾਤਾ ਸੀ ਸ਼ਹਿਰ, ਤੇ ਅਸੀਂ ਤਾਂ ਆਪਣੀ ਕਾਰਵਾਈ 'ਚ ਮੰਗ ਕੀਤੀ ਹੈ ਜੀ।